ਇਹ ਦੇਖੋ, school ਦੀ ਬੱਸ ਆ, ਦਿੱਲੀ ਇੰਟਰਨੈਸ਼ਨਲ school ਦੀ। ਉਹਦੇ ਪਿੱਛੇ ਰਾਜਧਾਨੀ ਵਾਲਿਆਂ ਨੇ ਬੱਸ ਦੇ ਪਿਛਲੇ ਪਾਸੇ ਬੱਸ ਮਾਰਤੀ। school ਦੇ ਵਿੱਚ ਬੱਚੇ ਸੀ, ਬੱਚੇ ਦੇਖੋ ਕਿੱਦਾਂ ਚੀਕ ਚਿਹਾੜਾ ਪਾਉਂਦੇ ਆ। ਮੈਂ ਅਚਾਨਕ ਹੀ ਅੱਜ ਉੱਥੇ ਸੀਗਾ ਅਸੀਂ, ਤੇ ਬੱਚੇ ਵਿਚਾਰੇ ਘਬਰਾ ਗਏ ਇੱਕਦਮ, ਬੱਚੇ ਰੋ ਰਹੇ ਆ। ਆ ਗਿਆ, ਇੱਕ ਬੱਚੇ ਦੇ ਸੱਟ ਲੱਗੀ ਆ। ਸੱਟ ਲੱਗ ਗਈ ਹੈ।
ਸੱਟ ਲੱਗੀ ਆ।
ਇਹ ਦੇਖੋ,
ਬੱਸ ਕੱਟਣ ਲੱਗਾ ਇਹਨੂੰ ਪੰਪ ਵੱਲ ਨੂੰ।
ਮੈਂ ਅਚਾਨਕ ਹੀ ਉੱਥੇ ਸੀਗਾ।
ਨਿਆਣਿਆਂ ਤੈਨੂੰ ਸੱਟ ਲੱਗੀ।
ਉਹਨਾਂ ਦੇਖੋ school ਦੀ ਬੱਸ ਦਾ accident. ਔਰ ਸਕੂਲਾਂ ਦੀ ਬੱਸਾਂ ਦੇ ਪ੍ਰਤੀ ਸਰਕਾਰ ਦੀਆਂ ਬਹੁਤ ਵੱਡੀਆਂ ਨੈਗਲੀਜੈਂਸੀਜ਼ ਆ, ਜਿਹਦੇ ਕਰਕੇ ਇਹ ਚੀਜ਼ਾਂ ਹੁੰਦੀਆਂ ਔਰ ਸਰਕਾਰ ਸੁਣਦੀ ਹੀ ਨਹੀਂ। It's a mindless government ਆ। ਸਿਸਟਮ ਗਵਰਨਮੈਂਟ ਦਾ traffic ਸਿਸਟਮ ਮਾਈਂਡਲੈਸ ਆ। ਬੱਚਿਆਂ ਦੇ ਪ੍ਰਤੀ ਕੋਈ ਹਮਦਰਦੀ ਨਹੀਂ ਹੈ, ਕਿਸੇ ਦੇ ਪ੍ਰਤੀ ਸਰਕਾਰ ਨੂੰ ਕੋਈ ਹਮਦਰਦੀ, ਇਹਨਾਂ ਨੂੰ ਆਪਣੀ ਹਮਦਰਦੀ ਆ। ਇਹਨਾਂ ਨੇ ਇੱਕ ਦੂਜੀਆਂ ਪੋਲੀਟੀਕਲ ਪਾਰਟੀਆਂ ਇੱਕ ਦੂਜੇ ਨੂੰ ਗਾਲਾਂ ਕੱਢਣ ਤੱਕ ਹੀ ਸੀਮਤ ਹੈ।
थोड़ी हमारी में डालो।
ਹਨਾ? ਇਹ ਹਾਲ ਆ ਸਾਡੇ ਸਮਾਜ ਦਾ ਜੀ।